ਆਪਾਂ ਇਹ ਸਰਕਾਰ ਦੀ ਗੱਲ ਕਰੀਏ ਤੇ ਇਸੇ ਸਰਕਾਰ ਦੀ ਗੱਲਬਾਤ ਹੋਰ ਕਰ ਲਈਏ। ਇਹ ਉਧਰੋਂ ਤਰੱਕੀ ਕਿੰਨੀ ਕੁ ਕਰਦੇ ਆ ਉਹ ਪਤਾ ਨਹੀਂ ਹਜੇ, ਪਰ ਇਹ ਤਰੱਕੀ ਆਪਾਂ ਜ਼ਰੂਰ ਦੇਖੀਏ ਕਿ ਇੱਕ ਯੂ ਟਰਨ ਤੋਂ ਡਬਲ ਯੂ ਟਰਨ ਤੱਕ ਪਹੁੰਚ ਗਏ ਆ। ਇੱਕ ਹੋਰ ਵਿੱਚ ਟਰਨ ਜਿਹਾ ਆਉਂਦਾ ਦਿਖ ਰਿਹਾ ਆਰ ਡੀ ਐਫ ਵਾਲੇ ਪੈਸੇ ਵਾਲਾ, ਉਹ ਕੀ ਮਾਜਰਾ ਜੀ?
ਦੇਖੋ, ਆਰ ਡੀ ਐਫ ਦੇ ਮਸਲੇ ਤੇ ਉਹੀ ਗੱਲ ਹੈ ਫਿਰ, ਪੰਜਾਬੀ 'ਚ ਇੱਕ ਕਹਾਵਤ ਆ, ਸੌ ਛਿੱਤਰ ਵੀ ਖਾਧਾ ਤੇ ਸੌ ਗੰਢਾ ਵੀ ਖਾਣਾ ਪਿਆ।
ਹੂੰ
ਉਹ ਕਹਾਣੀ ਇਦਾਂ ਹੀ ਆ ਕਿ ਕਿਸੇ ਨੇ ਪੁੱਛਿਆ ਕਿ ਕੀ ਖਾਏਗਾ, ਗੰਢੇ ਕੇ ਸੌ ਜੂਤ?
ਜੀ। ਹੂੰ
ਉਹਨੇ ਕਿਹਾ ਮੈਂ ਗੰਢਿਆਂ ਦੀ ਟਰਾਈ ਕਰ ਲੈਂਦਾ, ਛਿੱਤਰਾਂ ਦੀ ਬੇਇੱਜ਼ਤੀ ਹੁੰਦੀ ਆ। ਤੇ ਜਾ ਕੇ ਨੱਬੇ ਪਚਾਨਵੇਂ ਵਾਲੀ ਲਾਈਨ ਦੇ ਵਿੱਚ ਬੱਸ ਹੋ ਗਈ, ਤੇ ਮੁੜ ਕੇ ਜਾਨੀ ਗੰਢੇ ਵੀ ਇੰਨੇ ਖਾਣੇ ਪਏ ਤੇ ਮੁੜ ਕੇ ਡੰਡੇ ਵੀ ਮੌਰਾਂ 'ਚ ਪਏ।
ਜੀ। ਬਿਲਕੁਲ। ਹੂੰ
ਉਹੀ ਕਹਾਣੀ ਆ ਲਗਭਗ ਸਾਡੀ ਵੀ।
ਜੀ।
ਦੇਖੋ, ਰੂਰਲ ਡਿਵੈਲਪਮੈਂਟ ਫੰਡ ਦਾ ਪੈਸਾ ਜਿਹੜਾ ਉਹਨਾਂ ਨੇ ਰੋਕਿਆ ਉਹ ਧੱਕਾ ਹੈ, ਇਹਦੇ 'ਚ ਕੋਈ ਸ਼ੱਕ ਨਹੀਂ।
ਹੂੰ ਸ਼ੱਕ ਨਹੀਂ, ਬਿਲਕੁਲ
ਉਹ ਕਿੱਦਾਂ ਆਉਂਦਾ? ਤਿੰਨ ਫੀਸਦੀ ਹੈਗੀ ਆਪਣੀ ਮਾਰਕੀਟ ਫੀਸ, ਜਿਹੜੀ ਆਪਾਂ ਮੰਡੀ ਫੀਸ ਕਹਿ ਦਿੰਦੇ ਆ, ਤੇ ਤਿੰਨ ਫੀਸਦੀ ਹੁੰਦਾ ਆਪਣਾ ਦਿਹਾਤੀ ਵਿਕਾਸ ਫੰਡ, ਤੇ ਦੋ ਢਾਈ ਫੀਸਦ ਆਪਣਾ ਆੜ੍ਹਤੀਆਂ ਦਾ ਬਣ ਕੇ, ਇਦਾਂ ਦਾ ਹਿਸਾਬ ਕਿਤਾਬ ਹੁੰਦਾ ਹੈ।
ਜੀ। ਹੂੰ ਜੀ ਜੀ।
ਹੁਣ ਹੋਇਆ ਕੀ ਆ ਕਿ ਉਹ ਰੋਕ ਕੇ ਬੈਠੇ ਆ। ਰੌਲਾ ਕੀ ਆ? ਰੌਲਾ ਇਹ ਆ ਕਿ ਉਹ ਕਹਿੰਦੇ ਆ ਕਿ ਇੱਕ ਤੇ ਇਹਨਾਂ ਨੂੰ ਦੋ ਦੋ ਕਰੋ,
ਹੂੰ
ਠੀਕ ਹੈ ਜੀ, ਅਸੀਂ ਉਸ ਹਿਸਾਬ ਨਾਲ ਹੀ ਦੇ ਸਕਦੇ ਹਾਂ, ਕਿਉਂਕਿ ਮੌਜੂਦਾ ਸਮੇਂ 'ਚ ਉਹ ਜਿਹੜੀ ਮੰਡੀ ਫੀਸ ਆ ਉਹ ਵੀ ਇੱਕ ਫੀਸਦ ਸ਼ਾਇਦ ਦੇ ਰਹੇ ਨੇ, ਉਹਦੇ ਵਾਸਤੇ ਰਾਜ਼ੀ ਹੋ ਰਿਹਾ ਕਿ ਇੱਕ ਇੱਕ ਫੀਸਦ ਦੇਵਾਂਗੇ ਅਸੀਂ, ਤੇ ਉਧਰੋਂ ਜਿਹੜੀ ਇਹ ਦੂਜੀ ਆ ਆਰ ਡੀ ਐਫ ਵਾਲੀ, ਇਹ ਵੀ ਤਿੰਨ ਤੋਂ ਦੋ ਕਰੋ।
ਜੀ। ਹੂੰ ਜੀ।
ਵੈਸੇ ਮੰਨ ਵੀ ਗਏ ਸਨ, ਕੈਪਟਨ ਦੇ ਰਾਜ ਦੇ ਵਿੱਚੋਂ ਸੋਧ ਵੀ ਹੋ ਗਈ ਸੀਗੀ।
ਹੂੰ
ਹੁਣ ਉਹਦੇ ਤੋਂ ਵੀ ਆਪਦੀਆਂ ਕਹਿ ਲਓ ਕਿ ਬਈ ਜਿਹੜੀਆਂ ਤਾਕਤਾਂ ਨੇ ਉਹ ਅਜ਼ਮਾ ਕੇ ਉਹਦੇ ਤੋਂ ਵੀ ਭੱਜਦੇ ਆ।
ਹੂੰ ਜੀ।
ਹੁਣ ਇਹ ਰਾਜ਼ੀ ਹੋਣ ਜਾ ਰਹੇ ਨੇ ਸਾਹਿਬ। ਜਿਹੜੀ ਖਬਰ ਆ ਅੱਜ ਲੱਗੀ ਹੋਈ ਇੰਦਰਪ੍ਰੀਤ ਸਿੰਘ ਹੋਰਾਂ ਦੀ, ਉਹਦੇ ਮੁਤਾਬਕ ਤੇ ਇਹਨਾਂ ਨੇ ਪ੍ਰਹਲਾਦ ਜੋਸ਼ੀ ਤੋਂ ਟਾਈਮ ਮੰਗ ਲਿਆ।
ਹੂੰ ਹੂੰ ਹੂੰ
ਇਹ ਆ ਕਿ ਤੁਸੀਂ ਇਦਾਂ ਕਰੋ, ਹਾਲ ਫਿਲਹਾਲ ਸਾਨੂੰ ਦੋ ਦੋ ਦੇ ਹਿਸਾਬ ਨਾਲ ਪੈਸੇ ਦੇ ਦਿਓ, ਵੀ ਤਿੰਨ ਤਿੰਨ ਦਾ ਸੀਗਾ ਨਾ, ਉਹਦੇ ਵਿੱਚ ਇੱਕ ਲਈ ਤੇ ਦੋ ਲਈ ਉਹ ਰਾਜੀ ਸੀਗੇ, ਤੇ ਇੱਕ ਚੋਂ ਇੱਕ ਫੀਸਦੀ ਦੇਣ ਨੂੰ ਰਾਜੀ ਸੀ।
ਜੀ। ਹੂੰ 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 ਜੀ।
ਇਹ ਕਹਿੰਦੇ ਆ ਕਿ ਦੋ ਦੋ ਫੀਸਦ ਦੇ ਹਿਸਾਬ ਨਾਲ ਸਾਨੂੰ ਦਿਓ, ਅਸੀਂ ਔੜੇ ਪਏ ਆ, ਬਾਕੀ ਫਿਰ ਮਾਵਾਂ ਧੀਆਂ ਦਾ ਲੇਖਾ ਹੈ, ਜਦੋਂ ਹਿਸਾਬ ਕਿਤਾਬ ਹੋਊਗਾ ਉਦੋਂ ਦੇਖੀ ਜਾਊਗੀ।
ਜਿਹੜਾ ਦਿੰਦੇ ਉਹ ਦਿਓ ਜੀ।
ਤਾਂ ਇੱਥੇ ਵੀ ਪੀਐਮ ਸ਼੍ਰੀ ਯੋਜਨਾ ਵਾਂਗੂ ਉਹ ਜਿਹੜਾ ਫਿਰ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਸੀਗਾ ਉਹਦੇ ਵਾਂਗੂ, ਫਿਰ ਉਹ ਜਿਹੜਾ ਸਮਗਰ ਸਰਵ ਸਿੱਖਿਆ ਅਭਿਆਨ ਉਹਦੇ ਪੈਸੇ ਵਾਂਗੂ, ਸਰਕਾਰ ਇੰਨੀ ਜ਼ਿਆਦਾ ਪੰਜਾਬ ਦੀ ਜਿਹੜੀ ਹੈ ਨਾ ਲੋੜਵੰਦ ਹੋ ਗਈ ਆ ਕਿ ਉਹਨੂੰ ਵਾਰ-ਵਾਰ ਝੁਕਣਾ ਪੈ ਰਿਹਾ।
ਹੂੰ ਜੀ ਜੀ ਜੀ। ਹੂੰ ਬਿਲਕੁਲ, ਗੋਡਿਆਂ ਭਾਰ ਹੋਣ ਵਾਲਾ ਕੰਮ
ਇਹ ਸੁਪਰੀਮ ਕੋਰਟ ਵੀ ਗਏ ਸੀ, ਮਾਨ ਸਾਹਿਬ ਕਹਿੰਦੇ ਸੀ ਮੈਂ ਚੁਟਕੀਆਂ 'ਚ ਉੱਥੋਂ ਪੈਸਾ ਲੈ ਆਊਂ, ਅੱਗੇ ਗਵਰਨਰ ਨਾਲ ਇਦਾਂ ਹੋ ਗਿਆ ਸੀਗਾ ਸਭ। ਉਹ ਸਾਰੀਆਂ ਚੀਜ਼ਾਂ ਆਪਣੀ ਜਗ੍ਹਾ ਤੇ ਰਹਿ ਗਈਆਂ। ਅੱਜ ਅੱਠ ਦਸ ਹਜ਼ਾਰ ਕਰੋੜ ਰੁਪਈਆ ਬਣਿਆ ਪਿਆ, ਉਹ ਦੇ ਨਹੀਂ ਰਹੇ।
ਜੀ।
ਸੜਕਾਂ ਸਾਡੀਆਂ ਟੁੱਟੀਆਂ, ਮੰਡੀਆਂ ਸਾਡੀਆਂ ਖਸਤਾ ਹੋਣ ਡਈਆਂ। ਸੋ ਇਸ ਵਾਸਤੇ ਕੋਈ ਚਾਰਾ ਨਹੀਂ ਹੈ।
ਹੂੰ
ਤੇ ਫਿਰ ਤੁਹਾਨੂੰ ਪਤਾ ਮੰਨਦੇ ਨੇ ਮਰਦੀ ਨੂੰ ਅੱਕ ਚੱਬਣਾ ਪਿਆ। ਤੇ ਇਹ ਹੁਣ ਕਹਿ ਲਓ ਕਿ ਬਈ ਮਰਦਾ ਕੀ ਨਾ ਕਰਦਾ, ਇਹ ਜੋ ਨਹੀਂ ਸੀ ਕਰਨਾ ਉਹ ਕਰਨਾ ਪੈ ਰਿਹਾ।
ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਕਦੇ ਕਦੇ ਹੁੰਦਾ ਨਾ ਬਈ ਆਪਾਂ ਕੁਝ ਕਰਨਾ ਨਹੀਂ ਚਾਹੁੰਦੇ ਹੁੰਦੇ, ਮਜਬੂਰੀ ਬਸ, ਮਜਬੂਰੀ ਦਾ ਨਾਂ ਤੇ ਤੁਹਾਨੂੰ ਪਤਾ ਮਜਬੂਰੀਆਂ ਬਣ ਜਾਂਦੀਆਂ ਦੂਰੀਆਂ ਨੇ।
ਹੂੰ ਮਜਬੂਰੀ ਬਸ ਕਹਿ ਲਓ ਕਰਨਾ ਪੈਂਦਾ। ਹੂੰ ਕਈ ਵਾਰੀ ਦੂਰੀਆਂ ਨੂੰ ਨੇੜੇ ਵੀ ਕਰਨਾ ਪੈਂਦਾ ਕਿ ਭਾਈ ਸਾਡੀ ਮਜਬੂਰੀ ਹੈ, ਨੇੜੇ ਹੋ ਜਾਓ ਥੋੜ੍ਹੇ ਜਿਹੇ।
ਗੱਲ ਇਹ ਆ ਕਿ ਬਈ ਜੀ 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 ਜੀ।